ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਕਾਪੁਰ, ਜਿਲ੍ਹਾ ਜਲੰਧਰ, ਤਹਿਸੀਲ ਕਲਾਨੌਰ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਕੋਈ ਵਪਾਰ ਦਾ ਕੰਮ ਨਹੀਂ, ਪਸ਼ੂ ਪਾਲਣ ਦਾ ਕੰਮ ਆ ਬਾਈ ਜੀ ਹੋਣਾਂ ਦਾ। ਸਹਾਇਕ ਧੰਦੇ ਤੌਰ ਤੇ ਨਾਲ ਨਾਲ ਡੈਰੀ ਦੁੱਧ ਪਾਉਂਦੇ ਬਾਈ ਜੀ ਹੋਣੇ। ਅੱਜ ਬਾਈ ਜੀ ਹੋਣਾਂ ਨੇ ਇੱਕ jersey ਵਿਕਾਊ ਕੀਤੀ ਆ, ਤੀਜਾ ਸੂਆ, ਸੂਣ ਲਈ ਤਿਆਰੀਆਂ 'ਚ ਆ ਤੇ ਚੰਗੇ ਦੁੱਧ ਵਾਲੀ ਬਾਈ ਜੀ ਹੁਣੇ ਦੱਸਦੇ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਤੀਜਾ ਸੂਆ ਗਾਂ ਸੂਣ ਵਾਲੀ ਆ। ਦੂਜੇ ਸੂਏ ਬਾਈ ਜੀ ਹੁਣੇ ਕਹਿੰਦੇ ਆਪਣੇ ਘਰੇ ਦੁੱਧ 16 ਕਿਲੋ ਨਾਰਮਲ ਚਵਾਇਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 5 ਤੋਂ 6 ਦਿਨ ਹਜੇ ਕੱਚੀ ਆ। ਦੂਜੇ ਸੂਏ ਬਾਈ ਕਹਿੰਦਾ ਆਪਣੇ ਘਰੇ ਤੋਂ 16 ਕਿਲੋ ਨਾਰਮਲ ਚਵਾਇਆ। ਐਤਕੀ ਬਾਈ ਕਹਿੰਦਾ ਬੜੇ ਆਰਾਮ ਨਾਲ ਦੁੱਧ 20 ਕਿਲੋ ਨਾਰਮਲ ਚਵਾਜੂ। ਹਵਾਨੇ 'ਚ ਵਲ ਢਿੱਲ ਕਾਫੀ ਪਈ ਆ। ਗਾਂ ਨੇ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਸੁਬਾਹ ਸੁਬਾਹ ਦਾ, ਵੇਖ ਸਕਦੇ ਧੁੰਦ ਬਹੁਤ ਜ਼ਿਆਦਾ ਪੈ ਰਹੀ, ਠੰਡ ਬਹੁਤ ਜ਼ਿਆਦਾ, ਤੇ ਵੀਡੀਓ ਦੋਸਤੋ ਥੋੜ੍ਹੀ ਕਲੀਅਰ ਨਹੀਂ ਆ ਰਹੀ ਹੋਊਗੀ, ਪਰ ਮੈਂ ਕੋਸ਼ਿਸ਼ ਕਰੂੰਗਾ ਵੀਡੀਓ ਚੰਗੀ ਤਰ੍ਹਾਂ ਦਿਖਾਉਣ ਦੀ। ਹਵਾਨਾ ਦੋਸਤੋ 4-5 ਦਿਨਾਂ 'ਚ ਵੱਛੀ ਨੇ ਸੋਹਣਾ ਵੱਡਾ ਤਿਆਰ ਕਰ ਜਾਣਾ। ਬਾਕੀ ਦੋਸਤੋ ਥਣ ਵੀ ਸੋਹਣੇ ਆ, ਹੱਥੀਂ ਚਵਾਈ ਵਾਲੇ, ਫੇਸ ਕੁਆਲਿਟੀ ਦੋਸਤੋ ਪੂਰੀ ਸੋਹਣੀ ਵੇਖ ਸਕਦੇ ਆ।
ਉਹ ਤੇ ਆਪੇ ਕੱਢ ਦੇਣੀ ਉਹਨੇ, ਫਸ ਜਾਣੀ ਆ।
jersey ਦੋਸਤੋ ਥੋੜ੍ਹੀ ਕ੍ਰੋਸ ਪੰਚ ਆ, ਪਰ ਵੱਛੀ ਪੂਰੀ ਚੰਗੀ। ਦੁੱਧ ਬਾਈ ਕਹਿੰਦਾ 20 ਕਿਲੋ ਬੜੇ ਆਰਾਮ ਨਾਲ ਚਵਾਜੂ। ਦੂਜੇ ਸੂਏ ਬਾਈ ਕਹਿੰਦਾ 16 ਕਿਲੋ ਦੁੱਧ ਆਪਾਂ ਘਰੇ ਚੋਇਆ ਲੀਟਰਾਂ ਵਾਲਾ, ਐਤਕੀ ਬਾਈ ਕਹਿੰਦਾ 20 ਕਿਲੋ ਬੜੇ ਆਰਾਮ ਨਾਲ ਚਵਾਜੂ। ਰੇਟ ਬਾਈ ਜੀ ਹੁਣ ਰੱਖਿਆ ਹੋਇਆ 62,000 ਰੁਪਈਆ। ਬਾਈ ਜੀ ਕਹਿੰਦਾ 60,000 ਦੀ ਦੇ ਦਾਂਗੇ, ਉਹ 'ਚ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ।
ਹੋਰ ਗਾਂ।
ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।